ਜਲੰਧਰ ਵਿਕੇ ਆਵਾਜ਼ੇ ਕੌਮ ਨੇ ਹਮ ਸਿੰਘ ਜਥੇਬੰਦੀਆ ਵੱਲੋਂ ਸਿੱਖਤਾਲ ਕਮੇਟੀ ਦੇ ਹਰਪਾਲ ਚੱਡਾ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਜਥੇਬੰਦੀ ਦੇ ਆਗੂ ਹਰਜਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਮਹੀਨਿਆਂ ਤੋਂ ਇੱਕ ਸਿੱਖਤਾਲ ਮਿਲ ਕਮੇਟੀ ਦੇ ਪ੍ਰਧਾਨ ਤੇ ਉਹਨਾਂ ਦੇ ਕਈ ਲੋਕਾਂ ਵੱਲੋਂ ਪੰਜਾਬ ਦੇ ਸਰਦਾਰਾਂ ਨੂੰ ਵਰਦਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਉਹ ਲੋਕ ਨੇ ਜੋ ਨਜਾਇਜ਼ ਪਰਚੇ ਕਰਵਾਉਂਦੇ ਨੇ ਤੇ ਉਹਨਸ ਨੂੰ ਖਾਰਜ ਕਰਵਾਉਣ ਦੇ ਲੋਕਾਂ ਤੋਂ ਪੈਸੇ ਮੰਗਦੇ ਹਨ। ਇਸ ਬਾਬਤੋ ਨਾਲ ਹੋਰ ਵੀ ਜਾਣਕਾਰੀ ਸਾਂਝੀ ਕੀਤੀ। ਚਲੰਦਰ ਤੋਜਤਨ ਮਰਵਾਹਾ ਦੀ ਰਿਪੋਰਟ ਅੱਜ ਜੇ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਫਖਿਆ ਹੋਇਆ ਸੀਗਾ ਕਿ ਸਾਡੀ ਪਟਾਣ ਮੁਸਲਮਾਨ ਭਾਂ ਜਿਹੜੀ ਹੈ ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ ਉਹਨੂੰ ਸੱਟ-ਚੋਟ ਲੱਗੀ ਹੈ ਤੇ ਜੇਕਰ ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਕਿ ਉਹ ਜਿਹੜੇ ਨੇ ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ ਤੇ ਉਹਦੇ ਵਿੱਚ ਇੱਕ ਸ਼ਹਿਰ ਦੀ ਜਥੇਬੰਦੀ ਹਸਕਤਾਲ ਮਿਲ ਕਮੇਟੀ ਉਹਦੇ ਜਿਹੜਾ ਆਗੂ ਹਰਪਾਲ ਸਿੰਘ ਚੱਡਾ ਔਫੀਸ਼ਲ ਟੂ ਸ਼ੂਟਰ ਤੇ ਉਹਦੇ ਨਾਲ ਉਹਦੇ ਜਿਹੜੇ ਸਾਥੀ ਨੇ ਤਰਜਿੰਦਰ ਸਿੰਘ ਪਰਦੇਸੀ ਹਰਪ੍ਰੀਤ ਸਿੰਘ ਇਟੂ ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਤੇ ਦਬਾਅ ਬਣਾਇਆ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ 295 ਲਾਓ ਜਦਕਿ ਅਸੀਂ ਉਹਨਾਂ ਕੋਲ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ ਜੇ ਕੋਈ ਤੁਹਾਡੇ ਨਾਲ ਬਦੀਖੀ ਹੋਈ ਹੈ ਜੇ ਸਾਡੇ ਭਰਾ ਦਾ ਅਸੀਂ ਉਹਦੇ ਨਾਲ ਸਾਥ ਦੇਵਾਂਗੇ ਉਹਨਾਂ ਕੋਈ ਸਬੂਤ ਨਹੀਂ ਦਿੱਤਾ ਉਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜਾਤੀ ਨਹੀਂ ਹੋਣ ਦੇਵਾਂਗੇ ਹੁਣ ਸਾਡੇ ਸਿੱਖਾਂ ਕੋਲ ਮਦਦ ਲੈਣ ਲਈ ਆਈ ਹੈ ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ ਅਕਦੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ ਤੇ ਹੁਣ ਮੈਂ ਮੀਡੀਆ ਦੇ ਰਾਹੀਂ ਵੀ ਕਰਨਾ ਚਾਹੁੰਦਾ ਕੇ ਇਸ ਭੈਣ ਦੇ ਨਾਲ ਕੋਈ ਵੀ ਜਾਤੀ ਨਾ ਕੀਤੀ ਜਾਵੇ ਸਿੱਖ ਸਮਾਜ ਇਹਦੇ ਨਾਲ ਖੜਾ ਆ ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਇਕਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ